ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਅੱਜ ਆਪਾਂ ਆਏ ਹਾਂ ਲੁਧਿਆਣਾ ਦੇ ਢੰਡਾਰੀ ਕਲਾਂ ਰੇਲਵੇ ਸਟੇਸ਼ਨ, ਜਿੱਥੇ ਕਿ ਅਪਡੇਸ਼ਨ ਦਾ ਕੰਮ ਚੱਲ ਰਿਹਾ ਵਾ, ਤਾਂ ਆਪਾਂ ਇਹਦਾ ਅਪਡੇਟ ਦੇਵਾਂਗੇ ਤੇ ਤੁਸੀਂ ਵਲੋਗ ਦੇ ਨਾਲ ਨਾਲ ਬਣੇ ਰਹੋ। ਤੇ ਆਜੋ ਹੁਣ ਆਪਾਂ ਅੰਦਰ ਜਾ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਵੱਡਾ ਹਾਲ ਬਣਿਆ ਹੋਇਆ ਵਾ ਤੇ ਇੱਥੇ ਇੱਕ LCD ਲੱਗੀ ਹੈ ਜੋ ਕਿ ਟ੍ਰੇਨਾਂ ਦੀ ਜਾਣਕਾਰੀ ਦਊਗੀ ਤੁਹਾਨੂੰ। ਹਾਂਜੀ ਦੋਸਤੋ, ਹੁਣ ਆਪਾਂ ਰੇਲਵੇ ਸਟੇਸ਼ਨ ਦੇ ਅੰਦਰ ਆ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਮਾਹੌਲ ਚਾਲ। ਤੇ ਇੱਧਰ ਤੁਸੀਂ ਪ੍ਰਵਾਸੀ ਵੀਰਾਂ ਨੂੰ ਦੇਖ ਸਕਦੇ ਹੋ ਕਿ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ। ਇਹ ਸਾਰੇ ਆਪਣੇ ਆਪਣੇ ਪਿੰਡ ਜਾਣ ਲਈ ਖੜ੍ਹੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੁਨੀਆ ਇਕੱਠੀ ਹੋਈ ਹੈ, ਕਿੱਥੋਂ ਤੱਕ ਲਾਈਨ ਲੱਗੀ ਹੋਈ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਪੰਜਾਬ ਸਰਕਾਰ ਵੱਲੋਂ ਅਤੇ ਕੇਂਦਰ ਸਰਕਾਰ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਵਾ। ਜੋ ਵੀ ਰੇਲਵੇ ਸਟੇਸ਼ਨ ਆ, ਉਹਨਾਂ ਨੂੰ ਅਪਡੇਟ ਕੀਤਾ ਜਾ ਰਿਹਾ ਵਾ। ਤੇ ਇਹ ਲੁਧਿਆਣੇ ਦਾ ਛੋਟਾ ਸਟੇਸ਼ਨ ਆ ਤੇ ਲੁਧਿਆਣੇ ਦਾ ਜਿਹੜਾ ਮੇਨ ਵੱਡਾ ਵਾ, ਉਸ ਦਾ ਵੀ ਅਪਡੇਸ਼ਨ ਦਾ ਕੰਮ ਚੱਲ ਰਿਹਾ ਵਾ, ਜੋ ਕਿ ਬਹੁਤ ਵੱਡੇ ਲੈਵਲ 'ਤੇ ਚੱਲ ਰਿਹਾ ਵਾ ਤੇ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਇਹ ਦੋਸਤੋ ਉੱਪਰ ਦਾ ਵਿਊ ਆ ਜਾਂਦਾ ਵਾ, ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਪਾਰਕਿੰਗ ਏਰੀਆ ਆ ਜਾਂਦਾ ਵਾ।
ਜੀ ਦੋਸਤੋ, ਹੁਣ ਆਪਾਂ ਰੇਲਵੇ ਪੁਲ ਦੇ ਉੱਪਰ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੀ ਲੰਬੀ ਲਾਈਨ ਲੱਗੀ ਹੋਈ ਆ ਟ੍ਰੇਨ ਚੜ੍ਹਨ ਲਈ। ਉਹ ਪਿੱਛੋਂ ਤੱਕ ਲਾਈਨ ਲੱਗੀ ਹੋਈ ਆ ਪੂਰੀ, ਤੁਸੀਂ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਲਾਈਨਾਂ 'ਤੇ ਆਹ LCD ਲਾਈਟਾਂ ਲਗਾਈਆਂ ਗਈਆਂ ਨੇ, ਜੋ ਕਿ ਤੁਹਾਨੂੰ ਪਤਾ ਲੱਗ ਸਕੇ ਟ੍ਰੇਨ ਦਾ ਕਿ ਕਦੋਂ ਆ ਰਹੀ ਹੈ। ਤੇ ਨਾਲ ਨਾਲ ਇੱਥੇ ਸਟੇਸ਼ਨ 'ਤੇ ਅਪਡੇਸ਼ਨ ਦਾ ਵੀ ਕੰਮ ਚੱਲ ਰਿਹਾ ਵਾ।
ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਢੰਡਾਰੀ ਰੇਲਵੇ ਸਟੇਸ਼ਨ ਦਾ ਅਪਡੇਸ਼ਨ ਦਾ ਜੋ ਕਿ ਕੰਮ ਆ ਉਹ ਚੱਲ ਰਿਹਾ ਹਜੇ, ਤੇ ਅੱਧਾ ਕੁ ਕੰਪਲੀਟ ਹੋ ਗਿਆ, ਥੋੜ੍ਹਾ ਜਿਹਾ ਰਹਿੰਦਾ ਵਾ। ਤੇ ਇਹਦੀ ਆਪਾਂ ਤੁਹਾਨੂੰ ਅਪਡੇਟ ਦੇਣ ਆਏ ਆ ਅੱਜ ਸਟੇਸ਼ਨ 'ਤੇ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਯਾਤਰੀ ਕਿੰਨੇ ਜ਼ਿਆਦਾ ਖੜ੍ਹੇ ਹੋਏ ਆ ਪੂਰੀ ਪਲੇਟਫਾਰਮ 'ਤੇ, ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਤੁਹਾਨੂੰ ਸਾਡਾ ਛੋਟਾ ਜਿਹਾ ਵਲੋਗ ਕਿਵੇਂ ਲੱਗਿਆ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਅਪਡੇਟਸ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ।